British Columbia real estate association ਨੇ ਜੁਲਾਈ ਮਹੀਨੇ ਦੀ ਮਿਕਸ ਮਾਰਕੀਟ ਦੀ ਰਿਪੋਰਟ ਜਾਰੀ ਕਰ ਦਿੱਤੀ ਹੈ, ਜਿਹਦੇ ਵਿੱਚ ਰਿਹਾਇਸ਼ ਵਿਕਰੀ ਸਾਲ ਦਰ ਸਾਲ ਵੱਧ ਰਹੀ ਹੈ, ਜਦੋਂ ਕਿ ਘਰਾਂ ਦੀ ਔਸਤ ਕੀਮਤ ਵਿੱਚ ਥੋੜ੍ਹੀ ਗਿਰਾਵਟ ਆਈ ਹੈ। ਇੱਕ ਨਵੀਂ ਰਿਪੋਰਟ ਦੇ ਅਨੁਸਾਰ ਜੁਲਾਈ ਦੇ ਵਿੱਚ ਮਲਟੀਪਲ ਲਿਸਟਿੰਗ ਸਰਵਿਸ ਸਿਸਟਮਾਂ ਦੇ ਵਿੱਚ ਸੱਤ ਹਜ਼ਾਰ ਛਪੰਜਾ ਰਿਹਾਇਸ਼ੀ ਯੂਨਿਟਾਂ ਦੀ ਵਿਕਰੀ ਦਰਜ ਕੀਤੀ ਗਈ ਹੈ, ਜੋ ਕਿ ਜੁਲਾਈ ਦੋ ਹਜ਼ਾਰ ਚੌਵੀ ਤੋਂ ਦੋ ਪੁਆਇੰਟ ਦੋ ਪ੍ਰਤੀਸ਼ਤ ਵੱਧ ਹੈ। ਹਾਲਾਂਕਿ B C ਦੇ ਵਿੱਚ ਔਸਤ M L S ਰਿਹਾਇਸ਼ੀ ਕੀਮਤ ਦੋ ਪੁਆਇੰਟ ਇੱਕ ਪ੍ਰਤੀਸ਼ਤ ਘਟ ਕੇ ਨੌ ਲੱਖ ਬਿਆਲੀ ਹਜ਼ਾਰ ਛੇ ਸੌ ਛਿਆਸੀ ਡਾਲਰ ਹੋ ਗਈ ਹੈ, ਜੋ ਕਿ ਪਿਛਲੇ ਸਾਲ ਇਸ ਮਹੀਨੇ ਨੌ ਲੱਖ ਤਰੇਹਠ ਹਜ਼ਾਰ ਸੰਤਾਲੀ ਡਾਲਰ ਸੀ। ਕੁੱਲ ਵਿਕਰੀ ਡਾਲਰ ਵਾਲੀਅਮ ਛੇ ਪੁਆਇੰਟ ਸੱਤ ਬਿਲੀਅਨ ਡਾਲਰ ਸੀ, ਜੋ ਪਿਛਲੇ ਸਾਲ ਦੇ ਨਾਲੋਂ ਲਗਭਗ ਕੋਈ ਬਦਲਾਅ ਨਹੀਂ ਆਇਆ। ਪਿਛਲੇ ਸਾਲ ਵਿਕਰੀ ਦੇ ਵਿੱਚ ਵਾਧੇ ਦੇ ਬਾਵਜੂਦ British Columbia real estate association ਨੇ ਨੋਟ ਕੀਤਾ ਕਿ B C ਦੀ M L S R unit ਵਿਕਰੀ ਹਜੇ ਵੀ ਜੁਲਾਈ ਦੇ ਦਸ ਸਾਲਾਂ ਦੇ ਔਸਤ ਨਾਲੋਂ ਸੋਲਾਂ ਪ੍ਰਤੀਸ਼ਤ ਘੱਟ ਸੀ। B C R E A ਦੇ ਮੁੱਖ ਅਰਥਸ਼ਾਸਤਰੀ ਬ੍ਰੈਂਡਨ ਓਗਮੰਡਸਨ ਨੇ ਹਜ਼ਾਰਾ ਬਾਜ਼ਾਰ ਦੇ ਪ੍ਰਦਰਸ਼ਨ ਉੱਤੇ ਟਿੱਪਣੀ ਕਰਦੇ ਹੋਏ ਪੂਰੇ B C ਦੇ ਵਿੱਚ ਹਾਊਸਿੰਗ ਬਾਜ਼ਾਰ ਗਰਮੀਆਂ ਦੌਰਾਨ ਗਤੀ ਬਣਾਉਂਦਾ ਰਹਿੰਦੇ ਨੇ। ਲੋਅਰ ਮੇਨਲੈਂਡ ਨੂੰ ਛੱਡ ਕੇ ਸਾਰੇ ਖੇਤਰਾਂ ਦੇ ਵਿੱਚ ਪਿਛਲੇ ਸਾਲ ਦੇ ਨਾਲੋਂ ਵੱਧ ਵਿਕਰੀ ਗਤੀਵਿਧੀ ਦਾ ਮਾਣ ਹੈ। ਉਸਨੇ ਅੱਗੇ ਕਿਹਾ ਕਿ ਮੌਦਰਿਕ ਨੀਤੀ ਦੇ ਲਈ ਸਥਿਰ ਚਾਲ ਦੇ ਨਾਲ ਉਹ ਉਮੀਦ ਕਰਦਾ ਹੈ ਕਿ ਆਰਥਿਕ ਅਨਿਸ਼ਚਿਤਤਾਵਾਂ ਦੇ ਘਟਣ ਦੇ ਨਾਲ ਵਿਕਰੀ 'ਚ ਵਾਧੂ ਸੁਧਾਰ ਜਾਰੀ ਰਹੇਗਾ। ਸਾਲ ਦਰ ਸਾਲ ਦੇ ਅੰਕੜੇ ਸਮੁੱਚੇ ਤੌਰ ਤੇ ਵਧੇਰੇ ਮਹੱਤਵਪੂਰਨ ਗਿਰਾਵਟ ਦਰਸਾਉਂਦੇ ਨੇ ਤੇ B C ਰਿਹਾਇਸ਼ੀ ਵਿਕਰੀ ਡਾਲਰ ਵਾਲੀਅਮ ਦੋ ਹਜ਼ਾਰ ਚੌਵੀ ਦੀ ਇਸੇ ਮਿਆਦ ਦੇ ਮੁਕਾਬਲੇ ਨੌ ਪੁਆਇੰਟ ਚਾਰ ਪ੍ਰਤੀਸ਼ਤ ਘਟ ਕੇ ਚਾਲੀ ਪੁਆਇੰਟ ਅੱਠ ਬਿਲੀਅਨ ਡਾਲਰ ਹੋ ਗਿਆ। ਰਿਹਾਇਸ਼ੀ ਇਕਾਈ ਦੀ ਵਿਕਰੀ ਸਾਲ ਦਰ ਸਾਲ ਪੰਜ ਪੁਆਇੰਟ ਸੱਤ ਪ੍ਰਤੀਸ਼ਤ ਘੱਟ ਹੈ ਅਤੇ ਔਸਤ M L S R ਰਿਹਾਇਸ਼ੀ ਕੀਮਤ ਵੀ ਤਿੰਨ ਪੁਆਇੰਟ ਨੌ ਪ੍ਰਤੀਸ਼ਤ ਘਟ ਕੇ ਨੌ ਲੱਖ ਬਵੰਜਾ ਹਜ਼ਾਰ ਤਿੰਨ ਸੌ ਤੇਈ ਡਾਲਰ ਹੋ ਗਈ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।